ਹੂੰ।
ਮੈਂ ਇੱਥੇ ਇਹ ਗੱਲ ਤੁਹਾਡੇ ਨਾਲ ਸਾਂਝੀ ਇਸ ਕਰਕੇ ਕਰਨੀ ਚਾਹੁੰਦਾ ਆ ਕਿ ਇਹ ਜਿਹੜੀ ਜਥੇਬੰਦੀ ਆ ਨਾ, ਇਹ ਆਪਣੇ ਆਪ ਨੂੰ ਆਪੇ ਆਪੇ ਹੀ ਸਰਮੌਰ ਕਹਿ ਰਹੀ ਆ, ਆਪੇ ਹੀ।
ਬਿਲਕੁਲ।
ਤੇ ਪਰ ਜਪਜੀ ਸਾਹਿਬ 'ਚ ਇੱਕ ਪੰਕਤੀ ਆਉਂਦੀ ਆ ਭਈ ਪਤ ਪਰਵਾਣਾ ਪਿੱਛੇ ਪਾਈਐ ਜਾਂ ਨਾਨਕ ਤੋਲਿਆ ਜਾਪੈ।
ਯਪ।
ਜਦੋਂ ਪੱਤ ਤਾਂ ਤਾਂ ਪ੍ਰਵਾਨ ਚੜ੍ਹਨੀ ਆ ਜਦੋਂ ਗੁਰਮਤਿ ਦੀ ਤੱਕੜੀ ਵਿੱਚ ਰੱਖ ਕੇ ਤੋਲਣਾ ਆ।
ਬਿਲਕੁਲ।
ਆ ਅਸੀਂ ਯਤਨ ਕਰ ਰਹੇ ਆ ਗੁਰਮਤਿ ਦੀ ਤੱਕੜੀ 'ਚ ਤੋਲਣ ਦਾ। ਇਸੇ ਤਰ੍ਹਾਂ ਭਾਜੀ ਜਿਹੜੀ ਪੰਥ ਨੇ ਬੜੀ ਜਦੋਜਹਿਦ ਕਰਕੇ ਇਹਨਾਂ ਪੁਜਾਰੀਆਂ ਕੋਲ, ਉਦੋਂ ਉਹਨਾਂ ਨੂੰ ਮਹੰਤ ਕਹਿੰਦੇ ਸਨ ਜਿਹੜੇ ਕਾਬਜ ਸਨ, ਤੇ ਮਹੰਤਾਂ ਨੇ ਜਦੋਂ ਇਹਨਾਂ ਨੂੰ ਉੱਨੀ ਸੌ ਤੇਈ ਚੌਵੀ ਚ ਜਦੋਂ ਇਹ ਪੰਥ ਨੇ ਇਹ ਕਾਰਜ ਕੀਤਾ, ਉਹ ਤੋਂ ਬਾਅਦ ਭਾਜੀ ਰਾਗਮਾਲਾ ਪੜ੍ਹਨੀ ਜਿਹੜੀ ਅਕਾਲ ਤਖਤ ਸਾਹਿਬ ਤੇ ਪੂਰਨ ਤੌਰ ਤੇ ਪਾਬੰਦੀ ਸੀ ਵੀ ਰਾਗਮਾਲਾ ਅਕਾਲ ਤਖਤ ਸਾਹਿਬ ਦੇ ਅਖੰਡ ਪਾਠ ਦੇ ਭੋਗ ਤੋਂ ਬਾਅਦ ਨਹੀਂ ਪੜ੍ਹੀ ਜਾਏਗੀ।
ਨਹੀਂ ਪੜ੍ਹੀ।
ਪਰ ਭਾਜੀ ਮੈਨੂੰ ਪਿੱਛੇ ਜੇ ਉੱਥੇ ਜਾਣ ਦਾ ਮੌਕਾ ਮਿਲਿਆ ਤੇ ਉੱਥੇ ਭਾਜੀ ਲੁਕਵੇਂ ਰੂਪ 'ਚ ਇਹਨਾਂ ਨੇ ਆਪਣੇ ਤੌਰ ਤੇ ਬਿਨਾਂ ਕਿਸੇ ਪੰਥਕ ਜਥੇਬੰਦੀ ਨਾਲ ਸਲਾਹ ਕਰਨ ਤੋਂ ਇਲਾਵਾ ਆਪਣੇ ਤੌਰ ਤੇ ਹੀ ਰਾਗਮਾਲਾ, ਕਿਉਂਕਿ ਜਿਹੜੇ ਬਹੁਲੇ ਜਿਹੜੇ ਸਿੰਘ ਸਾਹਿਬਾਨ ਨੇ ਉਹ ਇਸੇ ਜਥੇਬੰਦੀ ਚੋਂ ਆਉਂਦੇ ਨੇ ਜਾਂ ਇਸੇ ਸੰਪਰਦਾ ਚੋਂ ਆਉਂਦੇ ਆ, ਇਹਨਾਂ ਨੇ ਆਪਣੇ ਤੌਰ ਤੇ ਹੀ ਉੱਥੇ ਰਾਗਮਾਲਾ ਪੜ੍ਹਨੀ ਸ਼ੁਰੂ ਕਰਤੀ।
ਭਾਜੀ ਮੈਂ ਇਹ 'ਚ ਇੱਕ ਗੱਲ ਹੋਰ ਐਡ ਕਰ ਦੇਵਾਂ, ਸ਼ਾਇਦ ਬਹੁਤੀ ਸੰਗਤ ਨੂੰ ਇਹ ਗੱਲ ਦਾ ਨਾ ਪਤਾ ਹੋਵੇ।
ਜੀ ਦੱਸੋ।
ਇਹ ਮੁੱਦਾ ਚੁਰਾਸੀ ਦੇ ਟਾਈਮ ਤੇ ਵੀ ਉੱਠਿਆ ਸੀ ਰਾਗਮਾਲਾ ਦਾ, ਤੇ ਬਾਬਾ ਜਰਨੈਲ ਸਿੰਘ ਹੁਣਾਂ ਦਾ ਇਹ ਰਿਕਾਰਡਡ ਆ ਕਿ ਨਹੀਂ, ਇੱਥੇ ਮਰਿਆਦਾ ਨਹੀਂ ਬਦਲੀ ਜਾ ਸਕਦੀ ਅਕਾਲ ਤਖਤ ਤੇ, ਇੱਥੇ ਟਕਸਾਲ ਦੀ ਮਰਿਆਦਾ ਨਹੀਂ ਲਾਗੂ ਕੀਤੀ ਜਾ ਸਕਦੀ, ਤੁਸੀਂ ਆਪਣੇ ਕਰੋ ਪਰ ਇੱਥੇ ਨਾ ਕਰੋ। ਉਦੋਂ ਵੀ ਇਹ ਮੁੱਦਾ ਉੱਠਿਆ ਸੀ। ਮੈਂ ਤੁਹਾਨੂੰ ਇੱਕ ਪਰਸਨਲ ਗੱਲ ਦੱਸਦਾ, ਪਿਛਲੇ ਹਫਤੇ ਸਾਡੇ ਮਾਸੜ ਜੀ ਹੁਣਾਂ ਦੀ ਡੈਥ ਹੋ ਗਈ ਤੇ ਗੁਰਦੁਆਰੇ ਪ੍ਰੋਗਰਾਮ ਸੀ, ਸਹਿਜ ਪਾਠ ਅਸੀਂ ਘਰ ਕੀਤਾ, ਉੱਥੇ ਭੋਗ ਪਾਉਣਾ ਸੀਗਾ ਤੇ ਮੈਂ ਭਾਈ ਸਾਹਿਬ ਉਹਨਾਂ ਨੂੰ ਜਾ ਕੇ ਕਿਹਾ ਵੀ ਮੁੰਦਾਵਨੀ ਤੇ ਭੋਗ ਪਾ ਦਿਓ। ਕਹਿੰਦੇ ਨਹੀਂ ਇਹ ਤਾਂ ਮਰਿਆਦਾ ਨਹੀਂ। ਉਹ ਮੈਨੂੰ ਪਤਾ ਭਾਈ ਸਾਹਿਬ ਵੀ ਦਮਦਮੀ ਟਕਸਾਲ ਦੇ ਵਿਦਿਆਰਥੀ ਆ, ਆਪਣੇ ਆਪ ਨੂੰ ਬੜੀ ਸ਼ਾਨ ਨਾਲ ਕਹਿੰਦੇ ਆ ਮੈਂ ਦਮਦਮੀ ਟਕਸਾਲ ਦਾ ਵਿਦਿਆਰਥੀ ਆ। ਉਹਨਾਂ ਦਾ ਕਸੂਰ ਨਹੀਂ, ਉਹਨਾਂ ਨੂੰ ਸਿਖਾਇਆ ਹੀ ਇਹ ਗਿਆ ਆ ਵੀ ਇਹ ਤੋਂ ਬਿਨਾਂ ਤਾਂ ਕੰਪਲੀ ਕੰਪਲੀਟ ਕੰਪਲੀਸ਼ਨ ਹੋ ਹੀ ਨਹੀਂ ਸਕਦੀ ਰਾਗਮਾਲਾ ਤੋਂ। ਤੇ ਮੈਂ ਮਾੜਾ ਜਿਹਾ ਉਹਨਾਂ ਨੂੰ ਕਹਿ ਕੇ ਮੈਂ ਜ਼ਿਆਦਾ ਬਹਿਸ ਨਹੀਂ ਪਿਆ ਵੀ ਹੁਣ ਕੋਈ ਫਾਇਦਾ ਨਹੀਂ ਹੈਗਾ। ਮੈਂ ਕਿਹਾ ਵੀ ਜਦੋਂ ਅਖੰਡ ਕੀਰਤਨੀ ਜਥੇ ਵਾਲੇ ਇੱਥੇ ਤੁਹਾਡੇ ਅਖੰਡ ਅਖੰਡ ਪਾਠ ਜਾਂ ਸਹਿਜ ਪਾਠ ਕਰਦੇ ਆ ਤਾਂ ਫਿਰ ਉਹ ਕੀ ਕਰਦੇ ਆ? ਚੁੱਪ, ਕੋਈ ਜਵਾਬ ਨਹੀਂ ਆ, ਕਿਉਂਕਿ ਅਖੰਡ ਕੀਰਤਨ ਵਾਲੇ ਤਾਂ ਉੱਥੇ ਬੈਠਦੇ ਵੀ ਨਹੀਂ ਜਦੋਂ ਰਾਗਮਾਲਾ ਚੱਲਦੀ ਹੋਵੇ, ਉੱਠ ਕੇ ਚਲੇ ਜਾਂਦੇ ਆ ਜਿੱਥੇ ਰਾਗਮਾਲਾ ਚੱਲਦੀ ਹੁੰਦੀ ਆ, ਔਰ ਉਹਨਾਂ ਦੇ ਕਦੀ ਵੀ ਸਹਿਜ ਪਾਠ ਜਾਂ ਅਖੰਡ ਪਾਠ ਦੇ ਵਿੱਚ ਰਾਗਮਾਲਾ ਨਹੀਂ ਪੜ੍ਹੀ ਜਾਂਦੀ। ਪਰ ਇਹ ਦੋਗਲੀਆਂ ਨੀਤੀਆਂ ਭਾਈਆਂ ਦੀਆਂ, ਇਸੇ ਕਰਕੇ ਗੁਰਦੁਆਰਿਆਂ ਤੋਂ ਸੰਗਤ ਟੁੱਟ ਰਹੀ ਆ।
ਨਹੀਂ ਭਾਈ,
ਮੈਂ ਪ੍ਰਧਾਨ ਸਾਹਿਬ ਨਾਲ ਬਾਅਦ ਚ ਗੱਲ ਕਰੂੰਗਾ ਗੁਰਦੁਆਰੇ ਦੇ ਨਾਲ ਵੀ ਹੁਣ ਕੱਲ੍ਹ ਨੂੰ ਜੇ ਅਸੀਂ ਅਖੰਡ ਪਾਠ ਦਾ ਭੋਗ ਪਾਉਣਾ ਜਾਂ ਸਹਿਜ ਪਾਠ ਦਾ ਭੋਗ ਪਾਉਣਾ ਤਾਂ ਮੈਂ ਕੁਦਰਤੀ ਗੱਲ ਹੈ ਉਸ ਗੁਰਦੁਆਰੇ ਨਹੀਂ ਜਾਊਂਗਾ, ਚਾਰ ਗੁਰਦੁਆਰੇ ਆਲੇ ਦੁਆਲੇ ਹੋਰ ਆ, ਮੈਂ ਪੁੱਛੂੰਗਾ ਜਿੱਥੇ ਜਿਹੜੀ ਗੱਲ ਮੈਨੂੰ ਠੀਕ ਲੱਗਦੀ ਆ ਵੀ ਭਾਈ ਮੈਂ ਤੁਹਾਡੇ ਗੁਰਦੁਆਰੇ ਕਰੂੰਗਾ, ਪਹਿਲਾਂ ਜਾ ਕੇ ਪੁੱਛ ਲੂੰਗਾ, ਮੇਰੀ ਗਲਤੀ ਆ ਪਹਿਲਾਂ ਨਹੀਂ ਸੀ ਪੁੱਛਿਆ, ਨਹੀਂ ਤਾਂ ਉੱਥੇ ਕਦੇ ਨਾ ਕਰਦੇ, ਹੋਰ ਕਿਤੇ ਕਰਦੇ ਪ੍ਰੋਗਰਾਮ।
ਸੋ ਇਹ ਉਹਨਾਂ ਦੇ ਦਿਮਾਗ ਦੇ ਵਿੱਚ ਗੱਲ ਬੈਠ ਗਈ ਹੋਈ ਆ ਵੀ ਇਹ, ਸੋ ਉਹਨਾਂ ਨੂੰ ਸਿਖਾਇਆ ਹੀ ਇਦਾਂ ਗਿਆ ਟਕਸਾਲ ਵੱਲੋਂ ਵੀ ਭਾਈ ਇਹ ਪੜ੍ਹਨੀ ਪੜ੍ਹਨੀ ਆ। ਹਾਂਜੀ ਭਾਜੀ।
ਹਾਂਜੀ ਭਾਜੀ, ਫਿਰ ਇਹ ਜਿਹੜੀ ਤੁਸੀਂ ਬਾਬਾ ਜਰਨੈਲ ਸਿੰਘ ਦੀ ਗੱਲ ਸੁਣਾਈ ਹੈ, ਮੈਂ ਪੂਰੀ ਕਰ ਦਿੰਦਾ।
ਹਾਂਜੀ।
ਵੀ ਸੰਤਾਂ ਦੇ ਆਪਣਾ ਜਿਹੜਾ ਭਤੀਜਾ ਸੀ ਸਵਰਨ ਸਿੰਘ ਭਾਜੀ, ਉਹਨੇ ਇਹ ਆਪਣੀ ਮਰਜ਼ੀ ਨਾਲ ਇਹ ਰਾਗਮਾਲਾ ਪੜ੍ਹ ਦਿੱਤੀ ਸੀ ਅਖੰਡ ਪਾਠ ਦੇ ਭੋਗ ਤੋਂ ਬਾਅਦ।
ਹਾਂਜੀ।
ਪਰ ਤੁਸੀਂ ਇੱਥੇ ਇਹ ਗੱਲ ਬੜੀ ਮਤਲਬ ਸੰਗਤ ਦੇ ਵਿਚਾਰ ਅਧੀਨ ਹੋਣੀ ਚਾਹੀਦੀ ਆ ਕਿ ਜੇ ਬਾਬਾ ਜਰਨੈਲ ਸਿੰਘ ਉਸ ਖਰੜੇ ਨੂੰ ਪ੍ਰਵਾਨਗੀ ਦੇ ਰਹੇ ਇੱਕ ਤਰੀਕੇ ਨਾਲ, ਜਿਹਦੇ 'ਚ ਇਹ ਲਿਖਿਆ ਵੀ ਰਾਗਮਾਲਾ ਜਿਹੜੀ ਉਹ ਬਾਣੀ ਨਹੀਂ ਗੀ,
ਹੂੰ,
ਤੇ ਫਿਰ ਜਿਹੜੀਆਂ ਸੰਸਾਰ ਤੇ ਜਿੰਨੀਆਂ ਇਹ ਜਥੇਬੰਦੀਆਂ ਨੇ, ਸੰਪਰਦਾਵਾਂ ਆ, ਉਹਨਾਂ ਨੂੰ ਘੱਟੋ ਘੱਟ ਬਾਬਾ ਜਰਨੈਲ ਸਿੰਘ ਨਾਲ ਤਾਂ ਸਹਿਮਤ ਹੋਣਾ ਚਾਹੀਦਾ।
ਬਿਲਕੁਲ।
ਹਾਂਜੀ ਭਾਜੀ।